ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਵੀ ਪਹੁੰਚੇ ਹੋਏ ਨੇ। ਜ਼ਿਲ੍ਹਾ ਪ੍ਰੀਸ਼ਦ ਤੋਂ ਜੋ ਚੋਣ ਲੜ ਰਹੇ ਹੈ ਰਾਜਵੀਰ ਕੌਰ, ਉਹਨਾਂ ਦੇ ਪਤੀ ਤੋਂ ਬਿਰਕਾਂ ਤੋਂ ਚੋਣ ਲੜ ਰਹੇ ਹੈ ਨੌਜਵਾਨ, ਉਹ ਵੀ ਖੜੇ ਨੇ। ਮੈਡਮ ਜੀਵਨ ਜੋਤ ਪਹੁੰਚੇ ਨੇ। ਗੱਲਬਾਤ ਕਰਾਂਗੇ। ਦਿਹਾਤੀ 'ਚ ਵਿਚਰ ਰਹੇ ਹੋ ਤੇ ਕਿਵੇਂ ਲੱਗਦੀ ਹੈ ਕਾਂਗਰਸ ਦੀ ਪੋਜੀਸ਼ਨ?
ਪਾਰਟੀ ਦੀ ਪੋਜੀਸ਼ਨ ਬਹੁਤ ਅੱਛੀ ਹੈ। ਸਾਰਾ ਵਰਕਰ ਜਿਹੜਾ ਸਾਡਾ ਹੈ, ਇਕਜੁੱਟ ਹੋ ਕੇ ਮਿਹਨਤ ਕਰ ਰਿਹਾ ਹੈ ਔਰ ਇਹ ਜਿਹੜੀ ਸਾਡੀ ਚੋਣ ਹੈਗੀ ਹੈ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਦੀ, ਅਸੀਂ ਅੱਛੇ ਗਿਣਤੀ ਦੇ ਨਾਲ ਇੱਥੋਂ ਉੱਭਰ ਕੇ ਆਵਾਂਗੇ।
ਕਈ ਵਾਰ ਗੱਲ ਹੁੰਦੀ ਹੈ ਵੀ ਜਿਹੜਾ ਦਿਹਾਤੀ ਏਰੀਆ ਹੈਗਾ, ਉਹਦੇ ਵਿੱਚ ਕਾਂਗਰਸ ਦੀ ਕਾਫੀ ਫੁੱਟ ਹੈਗੀ ਆ, ਕਾਫੀ ਧੜੇਬੰਦੀ ਹੈ ਅਲੱਗ-ਅਲੱਗ ਲੀਡਰਾਂ ਦੀ, ਉਹ ਫਿਰ ਨੁਕਸਾਨ ਨਹੀਂ ਪਹੁੰਚਾਉਂਦੀ ਪਾਰਟੀ ਨੂੰ?
ਮੈਂ ਪਰਸਨਲ ਤੌਰ ਤੇ ਸਮਝਦੀ ਹੈਗੀ ਆ ਕਿ ਜਿੱਥੇ ਪਾਰਟੀ ਹੈ, ਬਹੁਤ ਲੋਕਾਂ ਦਾ ਸੰਗਠਨ ਹੁੰਦਾ ਹੈਗਾ, ਉੱਥੇ ਵਿਚਾਰਾਂ ਦਾ ਮਤਭੇਦ ਥੋੜਾ 19-21 ਹੋ ਸਕਦਾ ਹੈ, ਬਟ ਇਹ ਹਰ ਪਾਰਟੀ ਦੇ ਵਿੱਚ ਹਰ ਬੰਦੇ ਦੇ ਸੋਚਣ ਦਾ ਤਰੀਕਾ ਹੈ। ਬਟ ਕਾਂਗਰਸ ਪਾਰਟੀ ਇਕਜੁੱਟ ਹੈਗੀ ਹੈ ਔਰ ਮਿਲ ਕੇ ਚੋਣ ਲੜ ਰਹੀ ਹੈ। ਸਾਡੇ ਵਰਕਰਸ ਦੇ ਵਿੱਚ ਪੂਰਾ ਉਤਸ਼ਾਹ ਹੈਗਾ।
ਹੋਰ ਪਾਰਟੀਆਂ ਨਾਲ ਮੁਕਾਬਲਾ ਕਿਵੇਂ ਦੇਖਦੇ ਹੋ? ਇੱਕ ਪਾਸੇ ਸਰਕਾਰ ਹੈਗੀ ਹੈ, ਆਮ ਚਰਚਾ ਇਹ ਹੁੰਦੀ ਹੈ ਵੀ ਜਿਹਦੀ ਵੀ ਸਰਕਾਰ ਹੁੰਦੀ ਹੈ, ਜਿਹੜੇ ਪੰਚਾਇਤ ਸੰਮਤੀ ਮੈਂਬਰ ਆ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਦੇ ਆ, ਉਹਨਾਂ ਦੀ ਜ਼ਿਆਦਾ ਬਣਦੀ ਹੈ। ਇਹ ਤੁਸੀਂ ਕਿਵੇਂ ਚੀਜ਼ਾਂ ਦੇਖਦੇ ਹੋ?
ਦੇਖੋ, ਸਰਕਾਰ ਦਾ ਆਪਾਂ ਬਿਲਕੁਲ ਸਮਝਦੇ ਹੈਗੇ ਆ ਕਿ ਵੀ ਥੋੜਾ ਆਪਾਂ ਕਹਿ ਸਕਦੇ ਹਾਂ ਕਿ ਵੀ ਉਹ ਧੱਕੇ ਵਾਲੇ ਪਾਸੇ ਪ੍ਰਭਾਵ ਰਹਿੰਦਾ ਹੈਗਾ, ਬਟ ਮੈਨੂੰ ਲੱਗਦਾ ਹੈਗਾ ਕਿ ਐਸਾ ਕੁਝ ਨਹੀਂ ਹੈਗਾ ਕਿ ਜਿਵੇਂ ਆਪਾਂ ਕਹਿ ਰਹੇ ਹਾਂ ਕਿ ਵੀ ਇਸ ਗੱਲ ਨਾਲ ਕੋਈ ਖਾਸ ਫਰਕ ਪਊਗਾ, ਕਿਉਂਕਿ ਸਰਕਾਰ ਦੀਆਂ ਜਿਹੜੀਆਂ ਨਲਾਇਕੀਆਂ ਲੰਬੇ ਸਮੇਂ ਤੋਂ ਆਪਾਂ ਹੁਣ ਦੇਖਦੇ ਆ ਰਹੇ ਹਾਂ। ਪਹਿਲੀ ਗੱਲ ਤਾਂ ਚੋਣ ਹੀ ਇੰਨੀ ਲੇਟ ਕੀਤੀ ਹੈ। ਲੋਕਾਂ ਦੇ ਵਿੱਚ ਆਪਾਂ ਜਾ ਰਹੇ ਹਾਂ, ਸਾਨੂੰ ਸੁਣਨ ਮਿਲ ਰਿਹਾ ਹੈਗਾ, ਤੁਹਾਨੂੰ ਵੀ ਪਤਾ ਹੈਗਾ ਕਿ ਵੀ ਜਿਹੜੀ ਸਰਕਾਰ ਹੈ ਉਹ ਬੁਰੇ ਤਰੀਕੇ ਦੇ ਨਾਲ ਫੇਲ ਹੈ ਔਰ ਜਿਹੜੀ ਦੂਸਰੀ ਪਾਰਟੀ ਹੈਗੀ ਆਪਣੀ ਅਕਾਲੀ ਦਲ, ਉਹ ਆਲਰੇਡੀ ਨਾਕਾਮਯਾਬ ਹੋ ਚੁੱਕੀ ਹੈ ਲੋਕਾਂ ਦੇ ਵਿੱਚ। ਮੈਂ ਸਮਝਦੀ ਹਾਂ ਕਿ ਆਉਣ ਵਾਲਾ ਸਮਾਂ ਕਾਂਗਰਸ ਦੇ ਲਈ ਬਹੁਤ ਬਿਹਤਰੀਨ ਹੈ ਔਰ ਅੱਛਾ ਹੈਗਾ।
ਜਿਵੇਂ ਹੁਣ ਜ਼ਿਲ੍ਹਾ ਪ੍ਰੀਸ਼ਦ ਚੋਣ ਦੀ ਆਪਾਂ ਕਰਦੇ ਹਾਂ ਗੱਲ, ਬਹਿਮਨ ਦੀਵਾਨਾ ਚੋਣ ਤੋਂ ਜਿਵੇਂ ਇੱਕ ਪਾਰਟੀ ਅਕਾਲੀ ਦਲ ਨੇ ਜਿਹੜਾ ਉਮੀਦਵਾਰ ਆਪਣਾ ਖੜਾ ਕੀਤਾ ਹੈ, ਉਹ ਪਿਛਲੇ ਲੰਮੇ ਸਮੇਂ ਤੋਂ ਸਿਆਸਤ ਨਾਲ ਜੁੜਿਆ ਹੈ, ਸਰਪੰਚ ਵੀ ਰਹੇ ਆ, ਉਹ ਪੰਚਾਇਤ ਮੈਂਬਰ ਵੀ ਰਹੇ ਆ, ਕਾਫੀ ਲੰਮਾ ਸਮਾਂ ਹੋ ਗਿਆ। ਲਾਭ ਸਿੰਘ ਸਰਾਂ ਦੀ ਪਤਨੀ ਚੋਣ ਲੜ ਰਹੀ ਹੈ। ਇਹ ਜਿਹੜਾ ਪਰਿਵਾਰ ਹੈ, ਨਵਾਂ ਪਰਿਵਾਰ ਹੈਗਾ, ਤਾਂ ਇਹਦਾ ਤੁਸੀਂ ਕੰਪੀਟੀਸ਼ਨ ਕਿਵੇਂ ਦੇਖਦੇ ਹੋ?
ਸੀ ਵੀਰ ਜੀ, ਮੈਂ ਸਮਝਦੀ ਹੈਗੀ ਹਾਂ ਕਿ ਜਦੋਂ ਆਪਾਂ ਚੋਣ ਮੈਦਾਨ ਦੇ ਵਿੱਚ ਆ ਜਾਂਦੇ ਹਾਂ, ਠੀਕ ਹੈ ਕਿ ਇਨਸਾਨ ਕਈ ਵਾਰ ਫਰੰਟ ਤੇ ਆ ਕੇ ਚੋਣ ਨਹੀਂ ਲੜਦਾ ਤਾਂ ਆਪਾਂ ਕਹਿੰਦੇ ਨੇ ਕਿ ਨਵਾਂ ਪਰਿਵਾਰ, ਪਰ ਅਲਟੀਮੇਟਲੀ ਉਹਦਾ ਲੋਕਾਂ ਦੇ ਵਿੱਚ ਵਰਤਾਵਾ ਹੁੰਦਾ ਹੀ ਹੈ, ਤਾਂ ਹੀ ਉਹ ਚੋਣ ਦੇ ਲਈ ਮੂਹਰੇ ਆਉਂਦਾ ਹੈਗਾ। ਪੁਰਾਣਾ ਕਾਂਗਰਸੀ ਪਰਿਵਾਰ ਹੈ, ਨੇਕ ਹੈਗੇ ਨੇ, ਅੱਛੀ ਹੈ, ਅੱਛੀ ਇਮੇਜ ਹੈਗੀ ਹੈ ਇਲਾਕੇ ਦੇ ਵਿੱਚ। ਮੈਨੂੰ ਲੱਗਦਾ ਐਸੀ ਕੋਈ ਗੱਲ ਨਹੀਂ ਹੈਗੀ ਜਿਹਦੇ ਨਾਲ ਫਰਕ ਪਊਗਾ, ਇਹ ਅੱਛੇ ਸਫਲ ਹੋ ਕੇ ਉੱਭਰਨਗੇ।
ਸਮਾਂ ਜਿਵੇਂ ਘੱਟ ਰਹਿ ਗਿਆ ਜੀ, ਇੱਕ ਸਾਲ ਦਾ ਪੂਰਾ ਸਮਾਂ ਹੀ ਰਹਿ ਗਿਆ, 26 27 ਦੇ ਫਸਟ ਤਾਂ ਹੋ ਜੂਗਾ ਵੀ ਚੋਣ ਜਾਬਤਾ ਲੱਗ ਜੂ। ਜਿਹੜਾ ਸਮੇਂ 'ਚ ਇੱਕ ਸਾਲ ਲਈ ਮੈਂਬਰ ਬਣਨਾ, ਪੂਰਾ ਤਾਮ ਝਾਮ ਲੱਗ ਰਿਹਾ ਸਰਕਾਰ ਦਾ, ਲੋਕਾਂ ਦਾ ਹੀ ਪੈਸਾ ਹੁੰਦਾ ਹੈ, ਸਿਕਿਉਰਿਟੀ ਹੈ, ਸਟਾਫ ਮੈਂਬਰ ਆ, ਇਲੈਕਸ਼ਨ ਹੋਊਗੀ, ਇਹ ਸਾਰਾ ਕਿਵੇਂ ਦੇਖਦੇ ਹੋ ਵੀ ਹੁਣ 2-3 ਮਹੀਨੇ ਜਿਹੜਾ ਹੈਗਾ ਸਹੁੰ ਚੁੱਕਣ ਤੇ ਲਾ ਦੇਣਗੇ, 7-8 ਮਹੀਨੇ ਬਚਣੇ ਸਾਰੇ?
ਐਜ਼ I already said ਵੀਰ ਜੀ, ਕਿ ਸਰਕਾਰ ਦੀ ਸਭ ਤੋਂ ਵੱਡੀ ਨਲਾਇਕੀ ਹੈ ਕਿ ਚੋਣ ਹੀ ਇੰਨੀ ਲੇਟ ਕੀਤੀ ਹੈ। ਪਰ ਠੀਕ ਹੈ ਕਿ ਜਿਵੇਂ ਜਿਵੇਂ ਸਮਾਂ ਨੇੜੇ ਆ ਰਿਹਾ ਹੈਗਾ, ਵਿਧਾਨ ਸਭਾ ਦੀ ਚੋਣ ਨੇੜੇ ਆ ਰਹੀ ਹੈਗੀ ਹੈ, ਪਾਰਟੀ 'ਚ ਉਤਸ਼ਾਹ ਵੀ ਹੈਗਾ। ਕਾਂਗਰਸ ਪਾਰਟੀ 'ਚ ਬਹੁਤ ਸਟਰੋਂਗਲੀ ਲੋਕਾਂ ਦੇ ਵਿੱਚ ਇਹ ਆਵਾਜ਼ ਸੁਣਨ ਨੂੰ ਆ ਰਹੀ ਹੈ ਕਿ ਪਾਰਟੀ ਉੱਭਰ ਕੇ ਆਊਗੀ ਔਰ ਮਿਹਨਤ ਨਾਲ ਅੱਗੇ ਵਧੂਗੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਤਨਾਮ ਸਿੰਘ ਜੀ।
ਕਿੱਥੋਂ ਚੋਣ ਲੜ ਰਹੇ ਹੋ ਤੁਸੀਂ?
ਮੈਂ ਵਿਰਕ ਕਲਾਂ ਜ਼ੋਨ 04 ਤੋਂ ਲੜ ਰਿਹਾ ਜੀ।
ਕਿਹੜੇ ਕਿਹੜੇ ਪਿੰਡ ਹੁੰਦੇ?
ਵਿਰਕ ਕਲਾਂ, ਕਰਮਗੜ੍ਹ, ਛਤਨਾ, ਵਿਰਕ ਖੁਰਦ।
ਕਿਵੇਂ ਦੇਖਦੇ ਹੋ, ਪਹਿਲੀ ਵਾਰ ਚੋਣ ਲੜ ਰਹੇ ਹੋ ਤੁਸੀਂ?
ਹਾਂਜੀ, ਪਹਿਲੀ ਵਾਰ ਲੜ ਰਹੇ ਹਾਂ।
ਕਿਵੇਂ ਦੇਖਦੇ ਹੋ, ਲੋਕਾਂ ਦੇ ਕੋਲੇ ਜਾ ਕੇ ਘਰ ਘਰ ਵੋਟਾਂ ਮੰਗਦੇ ਹੋ?
ਲੋਕਾਂ ਦਾ ਕਾਂਗਰਸ ਪਾਰਟੀ ਨਾਲ ਪਹਿਲਾਂ ਤੋਂ ਹੀ ਬਹੁਤ ਪਿਆਰ ਆ। ਠੀਕ ਆ ਵੀ ਲੋਕ ਝਾੜੂ ਦੇ ਪਿੱਛੇ ਲੱਗ ਗਏ ਸੀਗੇ ਵੀ ਹਵਾ ਆਈ ਇੱਕ ਬਦਲ ਗਈ, ਪਰ ਹੁਣ ਉਹੀ ਹਵਾ 2027 ਦੇ ਵਿੱਚ ਕਾਂਗਰਸ ਪਾਰਟੀ ਦੀ ਆ ਰਹੀ ਆ। 92 ਤੋਂ ਵੀ ਹੋ ਸਕਦਾ 110 ਹੋ ਜਾਣ ਕਾਂਗਰਸ ਪਾਰਟੀ ਦੀਆਂ। ਲੋਕਾਂ ਦਾ ਬਹੁਤ ਵਧੀਆ ਪਿਆਰ ਮਿਲ ਰਿਹਾ।
ਤੇ ਲੋਕਾਂ ਤੋਂ ਅੱਗੇ ਕੀ ਕੀ ਗੱਲਾਂ ਰੱਖ ਰਹੇ ਹੋ, ਕੀ ਕੀ ਮੁੱਦੇ ਹੈਗੇ ਤੁਹਾਡੇ ਪਿੰਡਾਂ ਦੇ, ਜਿਹੜੇ ਤਿੰਨ ਪਿੰਡ ਆ, ਵਿਰਕ ਕਲਾਂ, ਵਿਰਕ ਖੁਰਦ, ਕਰਮਗੜ੍ਹ, ਛਤਨਾ?
ਸਭ ਤੋਂ ਪਹਿਲਾਂ ਤਾਂ ਜੀ ਨਸ਼ੇ ਦਾ ਮੁੱਦਾ ਹੀ ਆ। ਪਹਿਲਾਂ ਇਹ ਕਹਿੰਦੇ ਸੀਗੇ ਵੀ ਅਸੀਂ ਇੱਕ ਤਾਂ 5 ਮਿੰਟ ਵਾਲੀ ਐਮਐਸਪੀ ਦਾ ਮੁੱਦਾ ਰੱਖਿਆ ਸੀ ਇਹਨਾਂ ਨੇ ਨਸ਼ਿਆਂ ਵਾਲਾ ਵੀ, ਜਿਹੜਾ ਸਰਕਾਰ ਬਿਲਕੁਲ ਫੇਲੀਅਰ ਰਹੀ ਹੈ ਇਹ ਕੰਮਾਂ ਦੇ ਵਿੱਚ, ਹਰ ਪ੍ਰਕਾਰ ਤੋਂ ਹੀ ਫੇਲੀਅਰ ਰਹੀ ਹੈਗੀ। ਬਾਕੀ ਇਹਨਾਂ ਨੂੰ ਇਸ ਵੋਟਾਂ ਦੇ ਵਿੱਚ ਪਤਾ ਲੱਗ ਹੀ ਜਾਊਗਾ। ਤੇ ਅਸੀਂ ਤਾਂ ਬਸ ਆਹੀ ਕਹਿੰਦੇ ਆ ਵੀ ਕਿਸਾਨਾਂ ਦਾ ਸਾਥ ਦੇਵਾਂਗੇ ਜਦੋਂ 2027 ਦੇ ਵਿੱਚ ਸਰਕਾਰ ਆਊਗੀ। ਬਾਕੀ 3 ਮਹੀਨੇ ਚੰਨੀ ਸਾਹਿਬ ਲਾ ਕੇ ਗਏ ਹੈਗੇ, ਉਹ ਸਾਰੇ ਪੰਜਾਬ ਨੂੰ, ਇੰਡੀਆ ਨੂੰ ਪਤਾ ਵੀ ਕੀ ਕੁਛ ਕੰਮ ਕੀਤੇ ਹੈਗੇ।
ਨਸ਼ੇ, ਸਰਕਾਰ ਕਹਿੰਦੀ ਨਸ਼ੇ ਖਤਮ ਹੋ ਗਏ, ਜਿਹੜੇ ਤੁਹਾਡੇ ਤਿੰਨ ਪਿੰਡ ਹੈ, ਤੇ ਤੁਹਾਨੂੰ ਕਿਵੇਂ ਲੱਗਦਾ ਨਸ਼ਿਆਂ ਦਾ ਇੱਥੇ?
ਨਸ਼ਾ ਤਾਂ ਦੇਖੋ ਜੀ ਸਾਰੇ ਪੰਜਾਬ ਨੂੰ ਪਤਾ ਵੀ ਕਿੰਨਾ ਕੁ ਖਤਮ ਕੀਤਾ, ਅੱਗੇ ਨਾਲੋਂ ਤਾਂ ਕੋਈ 10 ਗੁਣਾ ਜ਼ਿਆਦਾ ਵਧਿਆ ਹੀ ਹੈ, ਘਟਿਆ ਤਾਂ ਹੈ ਨਹੀਂਗਾ। ਹੁਣ ਤਾਂ ਘਰ ਘਰ ਚਿੱਟਾ ਵਿਕਣ ਲੱਗ ਪਿਆ, ਸ਼ਹਿਰਾਂ ਦੇ ਵਿੱਚ ਕੱਲੀ ਕੱਲੀ ਗਲੀ ਮੁਹੱਲੇ ਦੇ ਵਿੱਚ ਚਿੱਟਾ ਵਿਕ ਰਿਹਾ ਹੈਗਾ। ਆਹ ਸਿਗਨੇਚਰ ਸਗਨੂਚਰ ਤਾਂ ਆਮ ਹੀ ਹੋਏ ਪਏ ਹੈਗੇ।
ਅੱਛਾ ਭੈਣ ਜੀ, ਜਿਵੇਂ ਸਰਕਾਰ ਭਗਵੰਤ ਮਾਨ ਕਾਫੀ ਤਰ੍ਹਾਂ ਦੇ ਲੈਕਚਰ ਕਰਦੇ ਆ, ਕਹਿੰਦੇ ਵੀ ਕਾਂਗਰਸ ਵੰਡੀ ਹੋਈ ਹੈ, ਉਹ ਅਕਾਲੀ ਦਲ ਤੇ ਵੀ ਕਟਾਕਸ਼ ਕਰਦੇ ਆ, ਤਾਂ ਜਿਹੜੀਆਂ ਮਸਲੇ ਸੀਗੇ, ਜਿਹੜੀ ਡਿਮਾਂਡ ਸੀਗੀ ਪੰਜਾਬ ਦੀ, ਜਿਹੜੇ ਮੁੱਦੇ ਸੀਗੇ, ਤੁਹਾਨੂੰ ਕੀ ਲੱਗਦਾ ਕਿੰਨੇ ਕੁ ਹੱਲ ਹੋਏ 4 ਸਾਲਾਂ 'ਚ? ਸਾਲ ਕੁ ਰਹਿ ਗਿਆ ਹੁਣ ਇਲੈਕਸ਼ਨ ਦਾ ਬਸ।
ਦੇਖੋ ਜੀ, ਆਪਣੇ ਪਰਿਵਾਰਾਂ 'ਚ ਵੀ ਜੇ ਆਪਾਂ ਪੰਜ ਜੀ ਆਂ ਤਾਂ ਅਲੱਗ-ਅਲੱਗ ਥਿੰਕ ਹੁੰਦੀ ਹੈ। ਇਹੀ ਪਾਰਟੀਆਂ 'ਚ ਹੈ, ਆਪ 'ਚ ਵੀ ਇਹੀ ਕੰਮ ਹੈਗਾ। ਪਰ ਜੇ ਅਸੀਂ ਇਹ ਗੱਲ ਕਰੀਏ ਵੀ ਜਿਹੜੇ ਮੁੱਦੇ ਆ, ਮੁੱਦੇ ਤਾਂ 0% ਹੱਲ ਹੋਇਆ। ਹੱਲ ਕਿਹੜੇ ਹੋਏ ਆ ਬ੍ਰਦਰ? ਅਸੀਂ ਤਾਂ, ਸੁਰਿੰਦਰ ਜੀ, ਤੁਸੀਂ ਵੀ ਪਿੰਡਾਂ 'ਚ ਰਹਿੰਦੇ ਹੋ, ਮੈਂ ਵੀ ਪਿੰਡਾਂ 'ਚ ਰਹਿੰਦੀ ਹਾਂ, ਕਿਹੜਾ ਮੁੱਦਾ ਹੱਲ ਹੋਇਆ? ਸਭ ਤੋਂ ਪਹਿਲਾਂ ਸਾਡਾ ਤਾਂ ਟਾਰਗੇਟ ਪਿੰਡਾਂ ਤੇ, ਮੇਰਾ ਇਹ ਮੁੰਡਾ ਜੀ ਨੌਜਵਾਨ ਹੈ, ਸਭ ਤੋਂ ਪਹਿਲਾਂ ਸਾਡੇ ਤਿੰਨਾਂ ਪਿੰਡਾਂ 'ਚ ਅਸੀਂ ਚੱਕਣਾ ਹੀ ਇਹ ਮੁੱਦਾ ਹੈ। ਠੀਕ ਹੈ, ਉਹਨਾਂ ਦੇ ਆਪਦੇ ਬੰਦੇ ਆ ਕੇ ਸਿਗਨੇਚਰ, ਚਿੱਟਾ ਸਾਡੇ ਪਿੰਡਾਂ 'ਚ ਸਪਲਾਈ ਕਰ ਰਹੇ ਆ। ਅਸੀਂ ਮੂਹਰੋਂ ਕਿੰਨੇ ਵਾਰ ਪੁਲਿਸ ਨੂੰ ਬੁਲਾ ਬੁਲਾ ਕੇ ਪਿੰਡਾਂ 'ਚ ਫੜਾਏ ਦੇ ਦਿੰਦੇ ਆ। ਇਹਨਾਂ ਦੀ ਖੁਦ ਦੀ ਕਮੇਟੀ ਬਣੀ ਵੀ ਹੈ ਪਿੰਡ ਲੈਵਲ ਤੇ। ਮੁੱਦੇ ਤਾਂ ਕੋਈ ਆਪਾਂ ਨੂੰ ਲੱਗਦਾ ਹੀ ਨਹੀਂ ਵੀ ਕੋਈ ਹੱਲ ਹੋਇਆ।
ਹੱਲ ਹੋਇਆ। ਹਾਂਜੀ ਬਾਈ, ਜਿਵੇਂ ਅੱਜ ਮੀਟਿੰਗ ਹੋਈ ਹੈ, ਇੱਥੇ ਕਾਂਗਰਸ ਦੇ ਸਾਰੇ ਵਰਕਰ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜੇ ਲੋਕਾਂ ਦੇ ਵਿੱਚ ਅਫਵਾਹ ਫੈਲੀ ਹੋਈ ਹੈ ਜੀ ਵੀ ਕਾਂਗਰਸ ਪਾਰਟੀ ਦੇ ਵਿੱਚ ਫੁੱਟ ਹੈ, ਅੱਜ ਮੈਂ ਤੁਹਾਨੂੰ ਇਹ ਤੁਹਾਡੇ ਪ੍ਰੈਸ ਨੋਟ ਰਾਹੀਂ ਦੱਸਣਾ ਚਾਹੁੰਦਾ ਜੀ, ਅੱਜ ਇੱਕ ਛੱਤ ਥੱਲੇ ਅੱਜ ਉੱਘੇ ਕਾਂਗਰਸੀ ਆਗੂ ਨਛੱਤਰ ਸਿੰਘ ਦੇ ਘਰ ਵੀ ਵੇਖੋ ਜੀ ਤੁਸੀਂ, ਸਮੁੰਦਰ ਸਿੰਘ ਸਰਪੰਚ, ਮੋਹਨ ਸਿੰਘ ਸਰਪੰਚ, ਠੀਕ ਹੈ ਜੀ, ਸਾਬਕਾ ਨਾਇਬ ਸਿੰਘ ਸਰਪੰਚ, ਸਾਬਕਾ ਇਕਬਾਲ ਸਿੰਘ ਸਾਬਕਾ ਸਰਪੰਚ, ਹਰਪ੍ਰੀਤ ਸਿੰਘ ਸਾਬਕਾ ਸਰਪੰਚ, ਅਮਨਦੀਪ ਸਿੰਘ ਜੀ, ਉੱਗਰ ਸਿੰਘ ਜੀ ਉੱਘੇ ਕਾਂਗਰਸੀ ਨੇਤਾ ਨੰਬਰਦਾਰ ਜੀ, ਹਰਗੋਬਿੰਦ ਸਿੰਘ ਸਾਬਕਾ ਪੰਚਾਇਤ ਮੈਂਬਰ ਜੀ, ਸੁਰਿੰਦਰ ਸਿੰਘ ਮੌਜੂਦਾ ਮੈਂਬਰ, ਲਵਦੀਪ ਸਿੰਘ ਮੌਜੂਦਾ ਮੈਂਬਰ, ਬਲਜਿੰਦਰ ਸਿੰਘ ਜੀ, ਵੀ ਸਾਰੇ ਇੱਕ ਛੱਤ ਥੱਲੇ ਅੱਜ ਇਕੱਠੇ ਹੈ ਤੇ ਉਹ ਕਾਂਗਰਸ ਪਾਰਟੀ ਨਾਲ ਪਹਿਲੇ ਦਿਨ ਤੋਂ ਹੀ ਮੁੱਢ ਤੋਂ ਚਟਾਨ ਵਾਂਗੂ ਖੜੇ ਹੈ। ਤੇ ਅੱਜ ਵੀ ਉਹਨਾਂ ਨੇ ਮੈਨੂੰ ਪੂਰਾ ਆਸ਼ਾ ਵਿਸ਼ਵਾਸ ਪੂਰਾ ਦਵਾਇਆ ਹੈ ਵੀ ਕਾਂਗਰਸ ਪਾਰਟੀ ਲਈ ਸਦਾ ਕੰਮ ਕਰਾਂਗੇ, ਕਾਂਗਰਸ ਪਾਰਟੀ ਵਿੱਚ ਰਹਾਂਗੇ, ਵੀ ਅਬ ਤੁਹਾਡੇ ਕਾਂਗਰਸ ਪਾਰਟੀ ਲਈ ਪੂਰਾ ਵਰਕ ਕਰਾਂਗੇ ਤੇ ਮੈਨੂੰ ਫੁੱਲ ਪੂਰੀ ਪੂਰੀ ਵੋਟ ਨਾਲ ਜਿਤਾਉਣਗੇ ਜੀ।
ਅੱਛਾ, ਅਖੀਰਲਾ ਸਵਾਲ ਮੈਡਮ ਇਹ ਹੈ ਵੀ ਤੁਸੀਂ ਜਿਵੇਂ ਹੁਣ ਦਿਹਾਤੀ ਦੇ ਵੱਖ ਵੱਖ ਪਿੰਡਾਂ ਜਾ ਕੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੈ ਜਿਹੜੇ ਜਾਂ ਪੰਚਾਇਤ ਸਮਿਤੀ ਮੈਂਬਰ, ਉਹਨਾਂ ਦੇ ਹੱਕ 'ਚ ਪ੍ਰਚਾਰ ਕਰ ਰਹੇ ਹੋ, ਲੋਕਾਂ ਨਾਲ ਕੀ ਤੁਸੀਂ ਵਾਅਦੇ ਕਰ ਰਹੇ ਹੋ ਜੇ ਆਪਾਂ ਜ਼ਿਲ੍ਹਾ ਪ੍ਰੀਸ਼ਦ ਦੇ ਨਜ਼ਰੀਏ ਦੇਖਣਾ ਹੋਵੇ?
ਸੀ ਵੀਰ ਜੀ, ਮੇਰੇ ਖਿਆਲ ਦੇ ਵਿੱਚ ਪੰਜਾਬ ਦੇ ਮੁੱਦੇ ਹਮੇਸ਼ਾ ਹੀ ਸੀਮਿਤ ਰਹੇ ਹੈਗੇ ਹੈ ਔਰ ਬਿਲਕੁਲ ਜਦ ਤੱਕ ਉਹ ਗੱਲਾਂ ਨੂੰ ਆਪਾਂ ਪ੍ਰੋਪਰਲੀ ਐਡਰੈਸ ਨਹੀਂ ਕਰਾਂਗੇ, ਪੰਜਾਬ ਦੇ ਵਿੱਚ ਕੋਈ ਵੀ ਪਾਰਟੀ ਉੱਭਰ ਕੇ ਨਹੀਂ ਆ ਸਕਦੀ ਹੈਗੀ। ਉਸੇ ਤਰੀਕੇ ਨਾਲ ਅਸੀਂ ਹੁਣ ਲੋਕਾਂ 'ਚ ਜੇ ਜਾ ਰਹੇ ਹਾਂ, ਸਾਡੇ ਕਿਸਾਨਾਂ ਦੀ ਗੱਲ ਕਰਨੀ, ਉਹਨਾਂ ਦਾ ਵਿਸ਼ਵਾਸ ਜਿੱਤਣਾ, ਸਾਡੇ ਮਜ਼ਦੂਰ ਭਰਾਵਾਂ ਦੀ ਗੱਲ ਕਰਨੀ, ਉਹਨਾਂ ਦਾ ਵਿਸ਼ਵਾਸ ਜਿੱਤਣਾ, ਨਸ਼ੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨੀ। ਮੈਂ ਬਿਲਕੁਲ ਇਹ ਵਿਸ਼ਵਾਸ ਕਰਦੀ ਹਾਂ ਕਿ ਇਹ ਝੂਠ ਹੋਊਗਾ ਜੇ ਅਸੀਂ ਕਹੀਏ ਕਿ ਵੀ ਜੀ ਸਾਡੀ ਸਰਕਾਰ ਆਵੇ ਤਾਂ ਨਸ਼ਾ ਇੱਕੋ ਦਮ ਖਤਮ ਹੋ ਜਾਊਗਾ। ਨਸ਼ਾ ਇਸ ਹੱਦ ਤੱਕ ਬੰਦੇ ਦੇ ਅੰਦਰ ਚਲਾ ਗਿਆ ਹੈਗਾ ਕਿ ਕੋਈ ਵੀ ਜਾਦੂ ਨਾਲ ਇਹਨੂੰ ਖਤਮ ਨਹੀਂ ਕਰ ਸਕਦਾਗਾ। ਬਟ ਹਾਂ, ਜ਼ਰੂਰ ਅਸੀਂ ਇਸ ਗੱਲ ਦੇ ਉੱਤੇ ਪਾਰਟੀ ਬਹੁਤ ਗੰਭੀਰਤਾ ਨਾਲ ਇਸ ਗੱਲ ਨੂੰ ਰੱਖਦੀ ਹੈਗੀ ਹੈ ਕਿ ਸਰਕਾਰ ਬਣੂਗੀ ਤਾਂ ਉਹ ਬਿਲਕੁਲ ਨਸ਼ੇ ਵਾਲੇ ਨੂੰ ਬਹੁਤ ਦੇਖੇਗੀ ਔਰ ਫਿਰ ਉਹ ਤੋਂ ਬਾਅਦ 'ਚ ਆਪਣੇ ਬੱਚਿਆਂ ਦੀ ਪੜ੍ਹਾਈ, ਹਸਪੀਟਲਸ ਦੀ ਸੁਧਾਰ, ਅਨੇਕਾਂ ਹੀ ਇਹੋ ਜਿਹੇ ਪੰਜ ਸੱਤ ਮੁੱਦੇ ਜਿਹੜੇ ਆਪਣੇ ਸਟੇਟ ਨੂੰ ਜ਼ਰੂਰੀ ਹੈਗੇ, ਉਹ ਦੇਖਾਂਗੇ ਅਸੀਂ।
ਬਸ ਵੋਟਰਾਂ ਤੋਂ ਆਹੀ ਅਪੀਲ ਕਰਨੇ ਚਾਹੁੰਦੇ ਆ ਵੀ ਜਿਹੜੀ 14 ਤਰੀਕ ਨੂੰ ਆਪਣੇ ਇਲੈਕਸ਼ਨ ਆ, ਉਹ ਜ਼ਿਲ੍ਹਾ ਪ੍ਰੀਸ਼ਦ ਦੀ ਲਾਭ ਸਿੰਘ ਸਰਾਂ ਤੇ ਬਲਾਕ ਸੰਮਤੀ ਵਾਲੀ ਮੈਨੂੰ ਵੋਟ ਪਾ ਕੇ ਸਾਨੂੰ ਕਾਮਯਾਬ ਕਰੋ ਤੇ ਅਸੀਂ ਪੂਰੇ ਤੁਹਾਡੇ ਜੋ ਵੀ ਤੁਹਾਡੇ ਮਸਲੇ ਹੋਣਗੇ, ਅਸੀਂ ਹਰ ਤਰੀਕੇ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।